ਅੱਗੇ ਆ ਜਾਓ।
ਟਿਕਾ ਲਓ।
ਹਾਂਜੀ ਹਾਂਜੀ।
ਜਿਹੜਾ ਨਹੀਂ ਮਿਲਦਾ ਨਾ ਉਹਦਾ, ਜਿਹੜਾ ਨਹੀਂ ਮਿਲਦਾ ਉਹਦਾ ਪਰਫਾਰਮਾ ਭਰੀ ਚੱਲੋ।
ਪਰਫਾਰਮੇ ਭਰ ਰਹੇ ਸਰ, ਘਰੇ ਤੇ ਇਹਨਾਂ ਚੋਂ ਕੋਈ ਵੀ ਨਹੀਂ ਅਵੇਲੇਬਲ ਮਿਲਿਆ ਸਰ। ਕਰੋ ਸ਼ੁਰੂ ਸਰ।
ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਾ ਅਤੇ ਨਸ਼ਾ ਤਸਕਰੀ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਅੱਜ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ ਦੀ ਅਗਵਾਈ ਹੇਠ ਇੱਕ ਸੀਕ੍ਰੇਟ ਸਰਚ ਆਪਰੇਸ਼ਨ, ਇੱਥੇ ਸਰਪ੍ਰਾਈਜ਼ ਆਪਰੇਸ਼ਨ ਕੀਤਾ ਗਿਆ, ਜਿਹਨੂੰ ਕੋਆਰਡੀਨੇਟ ਸਰਚ ਆਪਰੇਸ਼ਨ ਵੀ ਕਹਿੰਦੇ ਆ। ਥਾਣਾ ਘੱਲ ਖੁਰਦ ਚ ਪੈਂਦੇ ਪਿੰਡ ਸੋਢੀ ਨਗਰ 'ਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਭਾਰੀ ਮਾਤਰਾ 'ਚ ਸਾਡੀ ਪੁਲਿਸ ਫੋਰਸ ਸਾਡੇ ਨਾਲ ਤੈਨਾਤ ਹੈ। ਤਕਰੀਬਨ ਪੰਜਾਹ ਪੁਲਿਸ ਕਰਮੀ ਚਾਰ ਥਾਣਿਆਂ ਤੋਂ ਇੱਥੇ ਤੈਨਾਤ ਨੇ ਇਸ ਸਰਚ ਆਪਰੇਸ਼ਨ ਵਿੱਚ, ਜਿਹਦੇ 'ਚ ਅਸੀਂ ਜਿਹੜੇ ਵੀ ਇੱਥੇ ਨਸ਼ਾ ਤਸਕਰੀ ਕਰਦੇ ਰਹੇ ਨੇ, ਰਿਹਾਇਸ਼ੀ ਇੱਥੋਂ ਦੇ ਬੰਦੇ ਨੇ, ਉਹਨਾਂ ਦੇ ਘਰਾਂ ਨੂੰ ਚੈੱਕ ਕੀਤਾ ਜਾਊਗਾ। ਉੱਥੇ ਜੇ ਕੋਈ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸ਼ੱਕੀ ਸਮਾਨ ਸਾਨੂੰ ਮਿਲਦਾ ਹੈ, ਉਸ ਦੀ ਬਰਾਮਦਗੀ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਪਹਿਲਾਂ ਵੀ ਇੱਥੇ ਰਹਿੰਦੇ ਸੀਗੇ ਨਸ਼ਾ ਤਸਕਰ, ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਕਿ ਉਹਨਾਂ ਦਾ ਮੌਜੂਦਾ ਹਾਲਾਤ ਕੀ ਨੇ, ਪ੍ਰੈਜ਼ੈਂਟ ਸਟੇਟਸ ਕੀ ਹੈ ਤੇ ਅੱਜਕੱਲ੍ਹ ਕੀ ਕੰਮ ਕਰਦੇ ਨੇ। ਜੇ ਉਹਨਾਂ ਤੇ ਸਾਨੂੰ ਸ਼ੱਕ ਹੁੰਦਾ ਹੈ ਤੇ ਉਹਨਾਂ ਤੇ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।